ਦੇ ਵਿਚਾਰ ਚਾਚਾ ਸਾਡੀ ਹੋਈ ਜਿਹਦੇ ਵਿੱਚ ਨੰਬਰ 1 ਤੇ ਅਸੀਂ ਮੈਂਬਰ ਪਾਰਲੀਮੈਂਟ ਤੇ ਅਸੈਂਬਲੀ ਸੀਟਾਂ ਦੀ ਰਿਜ਼ਰਵੇਸ਼ਨ ਵਾਸਤੇ ਜਿਹੜਾ ਲਗਾਤਾਰ ਜਿਹੜੀ ਅਸੀਂ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਤੇ ਉਹਨੂੰ ਲਾਗੂ ਕਰਾਉਣ ਲਈ ਰੀਐਡਜਸਟਮੈਂਟ ਕਰਾਉਣ ਲਈ ਅਸੀਂ ਉਹਦੇ ਤੇ ਵਿਚਾਰ ਚਾਚਾ ਕੀਤੀ ਉਹਦੇ ਲਈ ਪ੍ਰੋਗਰਾਮ ਬਣਾਇਆ ਉੱਪਰ ਜਿਹੜਾ ਕੇਂਦਰੀ ਮੰਤਰੀਆਂ ਨੂੰ ਮਿਲਣ ਦੇ ਸੰਬੰਧ ਚ ਇਸ ਦੇ ਨਾਲ ਅਸੀਂ ਨੌਕਰੀਆਂ ਵਿੱਚ ਕਿਉਂਕਿ ਐਸੀ ਦੀ ਵਾਦੀ ਪੰਜਾਬ ਦੇ ਅੰਦਰ 33% ਔਰ ਜਿਹੜੀ ਰਿਜ਼ਰਵੇਸ਼ਨ ਹੈ ਇਸ ਲਈ ਉਹ ਹੈਗੀ 25% ਉਹਦੇ ਜਵਾਦਾ ਕਰਾਉਣ ਲਈ 33% ਵਾਧੇ ਬਤਾ ਕਰਾਉਣ ਲਈ ਅਜੀ ਉਹਦੇ ਵਿਚਾਰ ਚਚਾ ਕਰਕੇ ਸਰਕਾਰ ਨੂੰ ਜਿਹੜਾ ਪਿੱਛੇ ਮਿਲਦੇ ਵੀ ਰਹਾ ਔਰ ਅੱਗੇ ਮਿਲ ਕੇ ਇਹਨੂੰ ਹੱਲ ਕਰਾਉਣ ਲਈ ਅਸੀਂ ਜਿਹੜਾ ਉਹ ਵਿਚਾਰ ਚਚਾ ਕਰਕੇ ਜਿਹੜਾ ਅੱਗੇ ਤੋਂ ਮਿਹਨਤ ਕਰਾਂਗੇ ਇਹਨੂੰ ਲਾਗੂ ਕਰਾਉਣ ਲਈ ਇਸ ਦੇ ਨਾਲ ਅਸੀਂ 30 ਅਗਸਤ ਜਿਹੜਾ ਹਰ ਸਾਲ ਐਸੀ ਵਿੱਚ ਸ਼ਾਮਲ ਹੁੰਦਾ ਸਾਲ ਜਿਹੜਾ ਰਾਜਸਿਕ ਬਰਾਦਰੀ ਵੱਲੋਂ ਮਨਾਇਆ ਜਾਂਦਾ ਉਹਨੂੰ ਮਨਾਉਣ ਲਈ ਅਸੀਂ ਜਿਹੜਾ ਅੱਜ ਫੈਸਲਾ ਗੁਰੂਰ ਸੈ ਮਨਾਉਣ ਦਾ ਫੈਸਲਾ ਕੀਤਾ ਹੈ ਔਰ ਗੁਰੂਰ ਸਾਹਿਬ ਚ ਅਸੀਂ ਆਉਣ ਵਾਲਾ ਜਿਹੜਾ 30 ਅਗਸਤ ਦਾ ਦਿਨ ਉਹ ਮਨਾਇਆ ਜਾਏਗਾ ਉਹਦੇ ਵਿੱਚ ਜਿਹੜੇ ਸਵਾਜਿਕ ਸਮਾਜ ਦੇ ਨਾਲ ਸੰਬੰਧਿਤ ਸਮਾਜਿਕ ਮੁੱਦੇ ਨੇ ਉਹਨਾਂ ਤੇ ਵਿਚਾਰ ਚਰਚਾ ਕਰਕੇ ਜਿਹੜੇ ਮਤੇ ਪਾਸ ਕਿਤੇ ਜਾਣਗੇ ਉਹ ਅਸੀਂ ਹਰ ਸਾਲ ਕਰਦੇ ਹਾਂ ਔਰ ਇਸ ਸਾਲ ਵੀ ਅਸੀਂ ਵੱਡੀ ਬੱਦੇ ਤੇ ਇਕੱਠ ਕਰਕੇ ਉੱਥੇ ਸਾਰੇ ਸਵਾਜ ਦੇ ਵਿਚਾਰ ਚਰਚਾ ਲੈ ਕੇ ਅਸੀਂ ਮਤੇ ਪਾਸ ਕਰਾਂਗੇ ਤੇ ਉਸ ਦੇ ਸਵਾਦ ਚ ਜੇ ਅਗਲੀ ਮੀਟਿੰਗ ਹੋ ਉਹ ਅਸੀਂ ਗੁਰੂਰ ਸਾਇਤ ਜਿਹੜੀ 20 ਤਰੀਕ ਦੀ ਰੱਖੀ ਹੈ ਉਸ ਮੀਟਿੰਗ ਚ ਅਸੀਂ ਸਾਰੇ ਜਿਹੜਾ ਉਹ ਉਹਦੀ ਕਮੇਟੀ ਬਣਾ ਕੇ ਜਿਹੜੀ ਕਮੇਟੀ ਉਸ ਸਾਰਾ ਪ੍ਰਬੰਧ ਕਮੇਟੀ ਹੋਏਗੀ ਉਹਨੂੰ ਚਲਾਉਣ ਦੀ ਕਮੇਟੀ ਹੋਏਗੀ ਉਹ ਸਾਰੀ ਜਿਹੜੀ ਕਮੇਟੀ ਬਣਾ ਕੇ ਅਸੀਂ ਜਿਹੜਾ ਉਹਨੂੰ ਤੋਹਵਾ ਮਾ ਕੇ ਬਹੁਤ ਵੱਡੀ ਪਦਧਤੇ ਬਣਾਉਣ ਦਾ ਜਿਹੜਾ ਉਹ ਫੈਸਲਾ ਕਰਾਂਗੇ ਕਰ ਰਹੇ ਹਾਂ ਉਹਨਾਂ ਕੱਚ ਕੀਤਾ ਸਰ ਇਹ ਜੋ ਰਾਏਸਿਕ ਬਰਾਜ ਦੇ ਡੈਲੀਗੇਟ ਹੈ ਜਲਾਸੀ ਕਰਾਰੇ ਨਹੀਂ ਡੈਲੀਗੇਟ ਦਾ ਜਲਾਸ ਦਾ ਸਾਰੀ ਇੱਛਾ ਤਾਂ ਸੀ ਵੀ ਡੈਲੀਗੇਟ ਦਾ ਜਲਾਸ ਕਰਾਇਆ ਜਾ ਪਰ ਜੇ ਸਾਡੇ ਵਿਚਾਰ ਬਣ ਗਏ 20 ਤਰੀਕ ਨੂੰ ਤਾਂ ਫਿਰ ਡੈਲੀਗੇਟ ਅਜਲਾਸ ਵੀ ਕਰਾਇਆ ਤਾਂ ਅੱਜ ਜਿਹੜਾ ਡੈਲੀਗੇਟ ਅਜਲਾਸ ਵਾਸਤੇ ਤਾਂ ਪਾਸ ਨਹੀਂ ਹੋਇਆ ਪਰ ਅਸੀਂ 20 ਤਰੀਕ ਨੂੰ ਫੈਸਲਾ ਕਰਾਂਗੇ ਕਿ ਡੈਲੀਗੇਟ ਅਜਲਾਸ ਕਰਨਾ ਹੈ ਤਾਂ ਡੈਲੀਗੇਟ ਅਜਲਾਸ ਦਾ ਮਤਾ ਪਾਸ ਕਰ ਲਾਂਗੇ ਫਿਰ ਡੈਲੀਗੇਟ ਅਜਲਾਸ ਹੋਏਗਾ ਤੇ ਜੇ ਡੈਲੀਗੇਟ ਮਤਾ ਨਹੀਂ ਸਭ ਹੋਇਆ ਤਾਂ ਫਿਰ ਇੱਕ ਦਿਨ ਲਈ ਡੈਲੀਗੇਟ ਅਜਲਾਸ ਹੋਏਗਾ ਤੇ ਫਿਰ ਦੋ ਦਿਨ ਦਾ ਸ਼ੈਦ ਕਰਾਂਗੇ ਅਗਰ ਜੇ ਡੈਲੀਗੇਟ ਅਜਲਾਸ ਦਾ ਮਤਾ ਪਾਸ ਨਾ ਹੋਇਆ ਤਾਂ ਫਿਰ ਅਸੀਂ ਇੱਕ ਦਿਨ ਲਈ ਜਿਹੜਾ ਉੱਥੇ ਪੂਰਾ ਦਿਨ ਮਨਾਵਾਂਗੇ ਤੇ ਸਾਰੇ ਜਿਹੜੇ ਮੰਗਾ ਤੇ ਜਿਹੜੇ ਸਮਾਜਿਕ ਸਾਡੇ ਮੁੱਦੇ ਨੇ ਉਹਨਾਂ ਤੇ ਵਿਚਾਰ ਚਚਾ ਕਰਾਂਗੇ ਵੀ ਅਸੀਂ ਜਾਗਰੂਕ ਕਰਨ ਲਈ ਫੈਸਲਾ ਕਰਾਂਗੇ 20 ਤਰੀਕ ਨੂੰ ਕਿ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਮਟੋਕੇ ਦੇ ਇਕੱਠੇ ਹੋ ਕੇ ਟੀਮ ਦੇ ਤੌਰ ਤੇ ਪਿੰਡਾਂ 'ਚ ਪ੍ਰਚਾਰ ਕਰਾਂਗੇ ਲੋਕਾਂ ਨੂੰ ਜਾਗਰੂਕ ਕਰਾਂਗੇ ਨਸ਼ਾ ਦੂ ਖੇੜਾ ਛਡਾਉਣ ਲਈ ਤੇ ਹੋਰ ਜਿਹੜੇ ਸਵੈਜਕ ਉਹਦੇ ਨੇ ਉਹਨਾਂ ਨਾਲ ਲੈ ਕੇ ਅਸੀਂ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਪ੍ਰੋਗਰਾਮ ਬਣਾਵਾਂਗੇ 20 ਤਰੀਕ ਨੂੰ ਸਰੇ ਕਮੇਟੀ ਬਣਾਏ ਜਾਣਗੇ ਪਿੰਡਾਂ ਹਾਂ ਕਮੇਟੀਆਂ ਪਿੰਡਾਂ ਚ ਬਣਾਏ ਜਾਣਗੀਆਂ ਬਲਾਕ ਪਦਰ ਦੇ ਬਣਾਏ ਜਾਣਗੇ ਔਰ ਜਿਹੜੀ ਸਾਡੀ ਸੁਭਾ ਕਮੇਟੀ ਉਹਨੂੰ ਵੀ ਨਵਾਇਆ ਜਾਏਗਾ ਉਹਦੇ ਚ ਅਸੀਂ ਨਵੇਂ ਆ ਬੰਦੇ ਸ਼ਾਮਲ ਕਰਕੇ ਇਹਦਾ ਜਿਹੜਾ ਸੰਗਠਨ ਹੈ ਉਹਨੂੰ ਮਜ਼ਬੂਤ ਕਰ ਲਈ ਵੀ ਅਸੀਂ ਜਿਹੜਾ ਉੱਥੇ ਉਸ ਦਿਨ ਜਿਹੜਾ ਧੀਗਾ ਸਰੋ ਲਾਂਚ ਕਰਾਂਗੇ ਹਾਂਜੀ ਅੱਜ ਅਸੀਂ ਰਾਜ ਸਿਕ ਸਮਾਜ ਸੁਧਾਰ ਦੀ ਜੋ ਕਿ ਮੀਟਿੰਗ ਕੀਤੀ ਸੀ ਪ੍ਰਧਾਨ ਅੰਸਰ ਸਿੰਘ ਕਾਮਰੇਟ ਸਾਡੇ ਤੇਜਾ ਸਿੰਘ ਚੇਅਰਮੈਨ ਸਾਫ ਟਪੜੀ ਜੀ ਅ ਬਗੀਚਾ ਸਿੰਘ ਬੋੜੀਆਂ ਕੋਸ਼ਲ ਬੂਕ ਤੇ ਪ੍ਰਧਾਨ ਜੀ ਇਹ ਸਾਰੇ ਬਹੁਤ ਵਧੀਆ ਮੀਟਿੰਗ ਹੋਈ ਅਸੀਂ 31 ਤਰੀਕ ਅਗਸਤ ਨੂੰ ਜੋ ਕਿ ਅਸੀਂ ਆਪਣਾ ਦਿਨ ਮਨਾਦੇ ਆ ਦਿਹਾੜਾ ਮਨਾਦੇ ਆ ਜੋ ਕਿ ਐਸੀ ਸਮਾਗਮ ਜੋ ਕਿ ਹੋਇਆ ਸੀ ਲਾਗੂ ਕੀਤਾ ਗਿਆ ਸੀ ਉਸ ਦੀ ਖੁਸ਼ੀ ਵਿੱਚ ਤੇ ਅਸੀਂ ਇਸ ਵਾਰ ਗੁਰੂ ਸਾਹਿਬ ਦਾੜਾ ਮੰਡੀ ਚ ਮਨਾਣ ਦਾ ਵਿਚਾਰ ਬਣਾ ਰਹੇ ਆ ਜੋ ਕਿ ਇੱਕ ਸਾਡੀ ਪਹਿਲਾ ਮੀਟਿੰਗ 20 ਤਰੀਕ ਨੂੰ ਹੋਵੇਗੀ ਅਗਲੀ ਉਹਦੇ ਚ ਅਸੀਂ ਪਾਸ ਕਰਾਂਗੇ ਜੋ ਜੋ ਅਸੀਂ ਦੋ ਦਿਨ ਦਾ ਜਲਾਸ ਕਰਾਣਾ ਹੈ ਜਾਂ ਇੱਕ ਦਿਨ ਦਾ ਕਰਾਣਾ ਹੈ ਸੋ ਅਸੀਂ ਸਾਰੇ ਤੁਹਾਡੇ ਮਾਧਮ ਰਾਈ ਅਪੀਲ ਕਰਦੇ ਆ ਸਾਰੇ ਰਾਜਸਿਕ ਬਰਾਦਰੀ ਨੂੰ ਉਹ ਵੱਤ ਵਾਦ 20 ਤਰੀਕ ਨੂੰ ਗੋਲੂ ਕਾ ਆਪਣੇ ਮੋੜ ਗੁਰਦੁਆਰਾ ਸਾਹਿਬ ਪਹੁੰਚਣ ਤੇ ਵੱਧ ਚੜ ਕੇ ਆਵਦਾ ਇਸ ਸਮਾਗਮ ਵਿੱਚ ਹਿੱਸਾ ਪਾਣ ਅਸੀਂ ਰਾਜਸਿਕ ਬਰਾਦਰੀ ਨੂੰ ਬੁਲਾਉਂ ਕਰਦੇ ਆ ਔਰ ਸਾਡੀ ਇੱਕ ਵੱਡੀ ਸੋਚ ਹੈ ਬੜੀ ਪੁਰਾਣੀ ਹੈ ਸਾਡੇ ਅੰਦਰ ਜਿਹੜੀ ਇੱਕ ਖੜਕਦੀ ਹੈ ਕਿ ਸਾਡੇ ਜੋ ਬੱਚੇ ਵਿਗੜੇ ਨੇ ਜਾਂ ਸਾਡੇ ਕਮਿਊਨਿਟੀ ਦੇ ਵਿੱਚ ਕੁਝ ਕਮਜ਼ੋਰੀਆਂ ਨੇ ਅਸੀਂ ਉਹਨੂੰ ਸੁਧਾਰਨਾ ਚਾਹੁੰਦੇ ਆ ਉਸ ਨੂੰ ਸੁਧਾਰ ਕਮੇਟੀ ਦੇ ਤੌਰ ਤੇ ਔਰ ਅਸੀਂ ਇਸ ਜੀਤੇ ਬੜੀ ਮਿਹਨਤ ਕਰ ਰਹੇ ਆ ਕਿ ਜੀ ਆਪਨੇ ਲੋਕਾਂ ਨੂੰ ਲਾਂਬੰਦ ਕਰੀਏ ਔਰ ਸਮਾਜ ਦੇ ਵਿੱਚ ਚੰਗੇ ਇਨਸਾਨ ਬਣ ਕੇ ਵਿਚਰੀਏ ਜਿਹੜੇ ਰਸਿਆਂ ਦੇ ਵਿੱਚ ਵਿਗਣ ਪੈਂਦੇ ਆ ਅਸੀਂ ਉਹ ਉਹ ਜੀਆਂ ਕਮਜ਼ੋਰੀਆਂ ਵੀ ਅਸੀਂ ਆਪਦੀ ਬਰਾਦਰੀ ਦੇ ਵਿੱਚ ਅਸੀਂ ਨਿਜਠਣੀਆਂ ਉਹ ਵੀ ਅਸੀਂ ਕਮੇਟੀ ਬਣਾਵਾਂਗੇ ਤਾਂ ਜਿੱਥੇ ਵੀ ਸਾਨੂੰ ਜਾਣ ਦੀ ਲੋੜ ਪਵੇਗੀ ਜਿੱਥੇ ਵੀ ਅਸੀਂ ਕੋਈ ਡਿਸਬਿਊਟ ਸੁਣਾਗੇ ਵੀ ਇਹ ਸਾਡੇ ਬਰਾਦਰੀ ਵਿੱਚ ਕੁਝ ਹਰਕਤ ਮਾੜੀ ਹੋ ਰਹੀ ਹੈ ਤਾਂ ਉਸ ਨੂੰ ਅਸੀਂ ਸੁਧਾਰਨ ਵਾਸਤੇ ਅਸੀਂ ਸਾਡੇ ਪ੍ਰਧਾਨ ਨੇ ਸਾਡਾ ਸਿੰਘ ਜੀ ਕਾਮਰੇਡ ਸਾਹਿਬ ਔਰ ਸਾਡੇ ਇੱਕ ਵੱਡੇ ਬੋਰਡ ਨੇ ਤਾਂ ਅਸੀਂ ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਬਰادری ਦੇ ਲਿਖੇ ਆਪਦੀ ਕੌਮ ਦੇ ਲਿਖੇ ਲਾਈ ਹੈ ਤਾਂ ਅਸੀਂ ਇਹਦੀ ਸੋਚ ਨੂੰ ਅਸੀਂ ਕੋਆਪਰੇਟ ਕਰ ਰਹੇ ਆਂ ਔਰ ਇਸ ਨੂੰ ਅੱਗੇ ਲੈ ਕੇ ਚੱਲਣ ਲੱਗੇ ਆਂ ਕਿ ਅਸੀਂ ਇਸ ਆਪਣੇ ਕਬੀਲੇ ਨੂੰ ਆਦੀ ਬਰਾਦਰੀ ਨੂੰ ਹੋਰ ਚੰਗੇ ਲੈਵਲ ਤੇ ਚੰਗ ਉੱਚੇ ਪੱਧਰ ਤੇ ਸਮਾਜ